ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੀ ਹੈ, 3-4 ਦਿਨ ਹੋ ਗਏ ਠੰਡ ਬਹੁਤ ਪੈ ਰਹੀ ਸੀ। ਅੱਜ ਵੀ ਠੰਡ ਬਹੁਤ ਆ, ਅੱਜ ਥੋੜਾ ਰੱਬ ਨੇ ਸ਼ੁਕਰ ਆ ਧੁੱਪ ਕੱਢ ਲਈ। ਹੁਣ ਮੈਂ ਧੁੱਪੇ ਕੀ ਬਹਿ ਗਈ, ਹਵਾ ਚੱਲਦੀ ਆ, ਉਦੋਂ ਵੀ ਠੰਡ ਚੜ੍ਹ ਗਈ। ਹੁਣ ਧੁੱਪ ਵਧੀਆ ਹੈ ਨਾ, ਐਡਾ ਵੱਡਾ ਧੋਖਾ, ਹੋ ਹੋ। ਤੇ ਅੱਜ ਧੁੱਪ ਨਿਕਲੀ ਆ, ਧੁੱਪ ਤਾਂ ਮਾੜੀ ਮੋਟੀ ਜਿਹੀ ਹੋਈ ਹੈਗੀ। ਤੇ ਮਸ਼ੀਨ 'ਚ ਥੋੜੇ ਜਿਹੇ ਕੱਪੜੇ ਸੀਗੇ ਤੇ ਉਹ ਮੈਂ ਚਲਾਇਆ ਹੀ ਧੁੱਪ ਨੂੰ ਦੇਖ ਕੇ। ਪਹਿਲਾਂ ਤਾਂ ਮੇਰੀ ਸਲਾਹ ਨਹੀਂ ਸੀ, ਮੈਂ ਕੱਲ ਨੂੰ ਇਕੱਠੇ ਧੋ ਲੂੰ, ਫਿਰ ਮੈਂ ਕਿਹਾ ਧੁੱਪ ਨਿਕਲੀ ਆ, ਸੁੱਕ ਜਾਣਗੇ ਹਨਾ। ਤੇ ਅੱਜ ਕੋਟ ਕੋਟੀਆਂ ਘੱਟ ਹੀ ਪਾਉਣ ਵਾਲੀ ਸੀ, ਫਿਰ ਉਹੀ ਗੱਲ ਆ, ਜਦੋਂ ਰੋਜ਼ ਦੋ ਦੋ ਵਾਰੀ ਧੋਣੇ ਹੋਈਏ, ਫਿਰ ਮੈਂ ਕਿਹਾ ਚੱਲ ਧੋ ਹੀ ਦਿੰਨੀ ਆ, ਨਿਬੇੜਦੀ ਆ ਕੰਮ। ਆ ਉੱਥੇ ਉਧਰ ਬੈਠੀ, ਉੱਥੇ ਇਹਨੇ ਪੌਣੇ ਪੂਣੇ ਧੋ ਕੇ ਲਿਆਈ ਸੀ ਤੇ ਗੋਭੀ ਧੋ ਲਿਆਈ, ਉੱਤੋਂ ਗੰਦੇ ਜੇ ਉਹ ਲਾਹ ਕੇ ਇਹਨੂੰ ਖੁੱਲੇ ਪਾਣੀ 'ਚ ਮੋਟਰ ਚਲਾ ਕੇ ਤਾਜ਼ੇ ਪਾਣੀ ਨਾਲ ਇਹ ਧੋ ਲਿਆਈ, ਆਲੂ ਧੋ ਲਿਆਈ ਤੇ ਉੱਥੇ ਧੋ ਲਿਆਈ ਤੇ ਤੜਕੇ ਦੇ ਹੀ ਕਰੀ ਜਾਂਦੇ। ਹੁਣ ਬਿੰਦ ਕੁ ਧੁੱਪ ਸੇਕਦੇ ਆ। ਸਬਜ਼ੀ ਕੱਟਣ ਨੂੰ ਵੀ ਹਨਾ ਮਨ ਨਹੀਂ ਕਰਦਾ, ਕਿਉਂਕਿ ਠੰਡੀ ਹੈ। ਗਾਜਰਾਂ, ਗੋਭੀ, ਸਾਰੀ ਸਬਜ਼ੀ ਠੰਡੀ ਹੈ। ਕੱਲ ਨਾ ਉੱਥੇ ਮੈਂ ਚੁੱਲ੍ਹੇ ਕੋਲੇ ਬੈਠੀ ਰਹੀ, ਮੂਹਰੋਂ ਤਾਂ ਸੇਕ ਆਈ ਗਿਆ, ਮਗਰੋਂ ਢੂਹੀ ਨੂੰ ਹਵਾ ਲੱਗੀ ਗਈ। ਤੇ ਮੈਂ ਕੌਲੀ ਸਾਰੀ ਲਸਣ ਦੀ ਛਿੱਲ ਲਈ ਬੈਠੀ ਨੇ ਉੱਥੇ, ਬਸ ਵੀ ਸੇਕ ਸੇਕ 'ਚ ਵੀ ਲੱਕੜ ਮੱਚੂਗੀ। ਲੱਕੜ ਵੀ ਥੋੜਾ ਜਿਹਾ ਮੁੱਚੀ ਜੀ ਸੀ, ਉਹ ਮੈਂ ਗਾਹਾਂ ਕਰਤੀ। ਮੈਂ ਕਿਹਾ ਚੱਲ ਲੱਕੜ ਮੱਚਦੀ ਐ, ਇੰਨੇ ਨੇ ਸੇਕ ਲੈਣੇ ਨੇ, ਲਸਣ ਛਿੱਲ ਲੈਣੀ ਹੈਗੀ। ਕੱਲ ਬਣਾਈ ਸੀ ਗਾਜਰਾਂ ਦੀ ਸਬਜ਼ੀ, ਉੱਥੇ ਬੈਠ ਕੇ ਛਿੱਲ ਲਈ। ਅੱਜ ਧੁੱਪ ਆ ਗਈ, ਧੁੱਪੇ ਉਰੇ ਚੱਕ ਲਈ। ਮੈਂ ਕਿਹਾ ਜੇ ਜੀ ਜਾ ਕਰੇ ਛਿੱਲ ਲੂੰਗੀ, ਹਜੇ ਸੁੱਕ ਜਾਣ ਦੋ ਉਹਨੂੰ, ਗਿੱਲੀ ਵਾਲੀ ਹੈਗੀ। ਤੇ ਉੱਤੋਂ ਗੰਦੇ ਜਿਹੇ ਲਾਹ ਕੇ ਆ ਜੜਾਂ ਜਿਹੀਆਂ ਵੱਢ ਕੇ ਉਧਰ ਹੀ ਸਿੱਟ ਆਈ। ਉਹ ਨਿੱਘਾ ਪਾਣੀ ਨਾਲ ਛੱਡ ਕੇ ਪਾਈਪ ਆ ਧੋ ਲਈ, ਆਪਦੀ ਜਾਣੀ ਤਾਂ ਬੰਦ ਕਰਤੀ, ਉਹ ਟੈਂਕੀ ਭਰ ਗਈ। ਅੱਜ ਭਰੀ ਅੱਜ ਤਾਂ 15 ਦਿਨਾਂ ਬਾਅਦ ਟੈਂਕੀ। ਅਸੀਂ ਤਾਂ ਓਨਾ ਕੁ ਪਾਣੀ ਪਾਉਣੇ ਆ ਜਿੰਨਾ ਕੁ ਹਨਾ ਵੀ ਜਿੱਦਾਂ ਸਿਆਲ ਚੜਿਆ, ਜਿੰਨਾ ਕੁ ਵੀ ਵਰਤ ਲਈ ਆਥਣ ਤੜਕੇ ਓਨਾ ਕੁ ਪਾ ਲੈਣੇ ਆ, 2-4 ਮਿੰਟ ਆਥਣ, 2-4 ਮਿੰਟ ਤੜਕੇ, ਨਹੀਂ ਤਾਂ ਮੱਝਾਂ ਪਾਣੀ ਪੀ ਲੈਂਦੀਆਂ ਨੇ। ਹੁਣ ਨਾ ਬਾੜੀ ਚੋਂ ਕੱਖ ਕੱਢਣ ਵਾਲੇ ਪਏ ਨੇ, ਬਾੜੀ ਚੋਂ ਕੱਖ ਕੱਢ ਕੇ ਰਮਾਉਣ ਵਾਲੀ ਹੈ। ਚੱਲ ਟੈਂਕੀ ਭਰ ਗਈ, ਅੱਧੀ ਬਾੜੀ 'ਚ ਛੱਡ ਦਾਂਗੇ ਫਿਰ, ਹੋਰ ਕੀ ਹੈ। ਫਿਰ ਸਰਦਾਰ ਜੀ ਗਾਲਾਂ ਦਿੰਦੇ ਨੇ, ਮੱਝਾਂ ਠੰਡਾ ਪਾਣੀ ਪੀਂਦੀਆਂ ਨਹੀਂ, ਫਿਰ ਮੈਨੂੰ ਬਾਲਟੀਆਂ ਨਾਲ ਢੋਣਾ ਪੈਂਦਾ ਹੈਗਾ ਹਨਾ, ਕਿਉਂਕਿ ਠੰਡ 'ਚ ਉਹ ਵੀ ਬਿਮਾਰ ਹੋ ਜਾਣਗੀਆਂ ਵਿਚਾਰੀਆਂ। ਆਪਾਂ ਤਾਂ ਬੋਲ ਕੇ ਦੱਸ ਦਿੰਦੇ ਵੀ ਖੰਘ ਹੈ, ਜ਼ੁਕਾਮ ਹੈ, ਕੀ ਹੈ ਹਨਾ, ਆਪਾਂ ਤਾਂ ਦਵਾਈ ਲੈ ਲੈਣੇ, ਉਹਨਾਂ ਦਾ ਫਿਰ ਬਾਹਲਾ ਕੁ ਝੋਲਾ ਪੈ ਜਾਂਦਾ ਹੈਗਾ, ਸਮਝ ਨਹੀਂ ਆਉਂਦੀ ਕਿਸੇ ਨੂੰ ਹਨਾ ਵੀ ਕੀ ਖਾਣਾ ਇਹਨੇ, ਕੀ ਨਾ ਖਾਣਾ ਹੈਗਾ। ਥੋੜੀ ਸੀ ਧੋ ਤੇ ਜੇ ਜਿੱਦਾਂ ਕਰਦੇ ਕਰਦੇ ਆ ਮੈਂ ਫਿਰ ਕੱਲ ਨੂੰ ਪਤਾ ਨਹੀਂ ਬੱਦਲ ਹੋਣਗੇ, ਪਤਾ ਨਹੀਂ ਕਿਹੋ ਜਿਹਾ ਦਿਨ ਹੋਊ ਹਨਾ, ਫਿਰ ਬਾਹਲੇ ਹੋ ਜਾਣਗੇ ਥੋੜੇ ਥੋੜੇ ਨਾਲ ਹੀ। ਅੱਜ ਤਾਂ ਮਾੜੀ ਧੁੱਪ ਕੱਢ ਲਈ, ਕਈ ਦਿਨਾਂ ਤੋਂ ਕੱਢੀ ਹੈ।
ਕਿਉਂ ਗੁਰਮਨ? ਹੱਥ ਲਾਉਣੀ ਆ ਬਾੜੀ ਤੇ, ਝੱਟ ਲਾਉਣੀ ਅੱਧਾ ਘੰਟਾ ਘੰਟਾ। ਕੱਖ ਬਹੁਤ ਹੋਏ ਪਏ ਨੇ। ਐਂ ਤਾਂ ਠੰਡ ਲੱਗੀ ਜਾਊ ਜਿੰਨੇ ਆਪਾਂ ਘੌਲ ਕਰੀ ਜਾਵਾਂਗੇ। ਖੁਰਪੀ ਉੱਥੇ ਹੀ ਪਈ ਹੈ। ਤੇ ਡੈਡੀ ਵੀ ਮੁੜ ਕੇ ਆਉਣ ਵਾਲਾ ਹੈ। ਸਰਦਾਰ ਜੀ ਆਟਾ ਦਾਣਾ ਪਿਹਾਉਣ ਗਏ ਹੋਏ ਨੇ। ਆਹ ਰੱਸੀਆਂ ਹੀ ਪਈਆਂ ਨੇ, ਇੱਥੇ ਗੰਢ ਦੇ ਲੋ ਤਾਰ ਨਾਲ, ਫੇਰ ਕੰਮ ਆ ਜਾਣਗੀਆਂ ਜਦੋਂ ਤੇਰਾ ਡੈਡੀ ਮੰਗੂਗਾ। ਐਂ ਦੇ ਦਿਆ ਕਰੋ ਗੰਢ, ਫਿਰ ਥਿਆ ਜਾਂਦੀਆਂ ਨੇ ਸੌਖੀਆਂ। ਜੋ ਕੁਛ ਬੰਨਣਾ ਹੁੰਦਾ, ਔਰ ਬੋਰੀਆਂ ਬੰਨੀਆਂ ਤੇ ਥਿਆਈਆਂ ਨੇ। ਲੋ ਜੀ, ਹੁਣ ਆਪਾਂ ਬਾੜੀ 'ਚ ਧਿਆਨ ਦਿੰਦੇ ਹਾਂ। ਠੰਡ ਕਰਕੇ ਇਹ 'ਚ ਵੀ ਧਿਆਨ ਨਹੀਂ ਦਿੱਤਾ ਗਿਆ। ਅੱਜ ਮਾੜੀ ਧੁੱਪ ਨਿਕਲ ਗਈ। ਪਰਸੋਂ ਕੱਢ ਦੀ ਠੰਡ ਲੱਗੀ, ਸਿੱਟ ਕੇ ਖੁਰਪੀ ਇੱਥੇ ਭੱਜ ਗਈ। ਪਰਸੋਂ ਦੀ ਖੁਰਪੀ ਉੱਥੇ ਹੀ ਪਈ ਹੈ। ਉਧਰੋਂ ਬੈਠੂੰਗੀ, ਇੱਧਰ ਨੂੰ ਖੁੱਡਾਂ ਦਾ ਮੂੰਹ ਐ ਨੂੰ ਆਗਾ, ਮੱਦੇ ਜਾਣਗੇ। ਹੈਗੇ ਤਾਂ ਮੋਟੇ ਮੋਟੇ ਨੇ, ਇਹੀ ਨਾ ਦੱਬ ਲਾਂਦੇ ਨੇ ਸਬਜ਼ੀ ਨੂੰ। ਹੈਗਾ ਤਾਂ ਸਾਰਾ ਅੱਧੇ ਘੰਟੇ ਦਾ ਕੰਮ ਆ, ਦੋ ਕਿਆਰੀਆਂ ਚ ਬਾਹਲੇ ਨੇ ਗੇ, ਮੇਥੇ ਵਾਲੀਆਂ ਚ। ਜੜ੍ਹਾਂ ਹੀ ਆਉਂਦੀਆਂ ਨੇ, ਫਿਰ ਚਿਰ ਮਾਰਾਂਗੇ ਨਾ, ਨਹੀਂ ਪਾਣੀ ਲੱਗੀ ਜਾਂਦੇ ਨੇ, ਫਿਰ ਬਾਹ ਮੱਚ ਜਾਊਗੀ ਠੰਡ ਨਾਲ। ਜਿਹੜੇ ਐ ਆਉਂਦੇ ਨੇ ਹੱਥ ਨਾਲ, ਉਹ ਤਾਂ ਹੱਥ ਨਾਲ ਪੱਟ ਦੇਣੇ ਆਪਾਂ। ਆਹ ਜੜ੍ਹਾਂ ਹੀ ਆਉਂਦੀਆਂ ਨੇ ਹੱਥ ਨਾਲ। ਜਿਹੜੀ ਡੂੰਘੀ ਜੜ ਹੈ, ਉਹ ਫਿਰ ਲੈ ਲਾਂਗੇ।
ਚਾਹੇ ਘਰੇ ਲਾ ਲਓ, ਚਾਹੇ ਖੇਤ ਲਾ ਲਓ, ਸਬਜ਼ੀ ਦੀ ਸੰਭਾਲ ਤਾਂ ਕਰਨੀ ਪੈਂਦੀ ਹੋਈ ਹੈ। ਗਾਹਾਂ ਨੂੰ ਸਰਦਾਰ ਜੀ ਕਹਿੰਦੇ ਖੇਤ ਲਾਵਾਂਗੇ। ਮੈਂ ਘਰੇ ਤਾਂ ਚੱਲ ਹਨਾ, ਵੇਲੇ ਕੁ ਵੇਲੇ ਵੀ ਉਹ ਤੋੜੀ ਜਾਂਦੀ ਐ, ਇੰਨੀ ਘਰੇ ਲਾ ਲਾਂਗੇ। ਕਹਿੰਦੇ ਨਾ, ਫੇਰ ਨਹੀਂ ਮੈਂ ਘਰੇ ਲਾਉਂਦਾ, ਫੇਰ ਮੈਂ ਤਾਂ ਖੇਤ ਹੀ ਲਾਊਂ ਸਾਰੀ। ਖੇਤ ਆਇਆ ਘਰੋਂ ਕਿਦੋਂ ਮਰਜ਼ੀ ਤੋੜ ਲੈ ਹਨਾ। ਖੇਤ ਨਹੀਂ ਬੰਦਿਆਂ ਕੰਨੀ ਝਾਕੀ ਜਾਣਾ ਪੈਂਦਾ। ਸਾਡਾ ਦੂਰ ਖੇਤ ਹੈ, ਜਿਹੜਾ ਖੇਤ 'ਚ ਬੈਠਾ ਹੋਵੇ ਤਾਂ ਫਿਰ ਭੈਣਾਂ ਹੀ ਤੋੜ ਲਿਆਉਂਦੀਆਂ ਨੇ ਦੂਰ ਤਾਂ। ਬਸ ਇੱਥੇ ਮੁੜੇ ਮੇਰੇ ਕੰਮ ਕਰਦੇ ਕਰਦੇ ਆ ਗਏ।
ਮੈਂ ਕਿਹਾ ਮੇਰੇ ਅੰਦਰ ਵਿਹਲਾ ਬੈਠਾ ਸੀ ਉਹ। ਦੋ ਚੱਕੀਆਂ ਨੇ, ਇੱਕ ਚ ਆਟਾ ਲੇਟੀ ਪਾਤੀ, ਇੱਕ ਚ ਲੇਟੀ ਚ ਦਾਣਾ ਪੀਤਾ, ਇੱਕ ਚ ਆਟਾ ਪਾਤਾ।
ਚੱਲ। ਦੋ ਗੱਟੇ ਲੇਟੀ ਦੇ ਨੇ, ਦੋ ਦਾਣੇ ਦੇ ਨੇ, ਦੋ ਆਟੇ ਦੇ, ਛੇ ਗੱਟੇ ਨੇ। ਚੱਲ ਵਧੀਆ। ਮੈਂ ਵੀ ਹੁਣੀ ਹੱਥ ਧੋ ਕੇ ਹਟੀ ਆਂ, ਹਜੇ ਬਾੜੀ ਉਹ ਕਿਆਰੀਆਂ ਜਿਹੀ ਸਮਾਰ ਕੇ ਹਟੀ ਆਂ, ਕੱਖ ਬਾਹਲੇ ਹੋਏ ਪਏ ਸੀ, ਧਨੀਆ ਤੋੜਦੀ ਸੀ। ਲਹਾਵਾਂ ਹੁਣ?
ਕਿੱਥੇ ਲਾਏਂਗੇ?
ਉੱਥੇ ਹੀ ਲਾਹਾਂਗੇ, ਹੋਰ ਕਿੱਥੇ? ਇੱਧਰ ਤਾਂ ਥਾਂ ਨਹੀਂ।
ਲੇਟੀ ਨੀਰੇ ਚੜੀ।
ਹਾਂ।
ਲੇਟੀ।
ਲੇਟੀ ਤੋਂ ਨੀਰੇ ਧਰ ਦਾਂਗੇ। ਇਹ ਬਰੀਕ ਹੈ।
ਮੋਟੀ ਕਰਾ ਕੇ ਲਿਆ।
ਮੋਟੀ ਦੇ ਰਿੰਨਣ ਦਾ ਪੰਗਾ, ਬਰੀਕ ਤੱਤੇ ਪਾਣੀ 'ਚ ਉਬਾਲ ਕੇ ਪਾਣੀ ਭਿਉਂਦਾ ਨੇ ਮੌਜਾਂ ਨਾਲ। ਤੱਤੇ ਪਾਣੀ 'ਚ ਭਿਓ ਕੇ।
ਉਹ ਕਿੰਨੀ ਰਹਿੰਦੀ ਆ ਮੋਟੀ?
ਉਹ ਪਈ ਹੈਗੀ ਹਜੇ ਬੋਰੀ ਤੋਂ, ਅੱਧੀ ਬੋਰੀ ਤੋਂ ਜ਼ਿਆਦਾ।
ਬਸ ਫਿਰ ਉਹ ਮੁੱਕ ਜਾਂਦੇ ਨੇ, ਇੱਦਾਂ ਹੀ ਲਾ ਲਾਂਗੇ।
ਉੱਥੇ ਇੱਕ ਬੰਨੀਆਂ ਪਈਆਂ ਹੋਣਗੀਆਂ, ਬੰਨੀਆਂ ਹੋਣਗੀਆਂ।
ਤੂੜੀ ਤਾੜੀ ਪਾਵਾਂਗੇ, ਫਿਰ ਡੱਕਾ ਲੱਗੂ ਇਹ।
ਵੇਚਾਂਗੇ ਤੂੜੀ?
ਹੋਰ ਕੀ ਰੱਖੇਗੀ ਤੂੜੀ?
ਨਹੀਂ, ਮੈਂ ਕਹੀ ਤੀ, ਮੈਂ ਕਿਹਾ ਵੇਚੀ ਤਾਂ ਹੈ ਨਹੀਂ ਹਜੇ।
ਕੋਈ ਨਹੀਂ, ਵੇਚ ਦਾਂਗੇ, ਹਜੇ ਕੀ ਹਾੜੀ ਆ।
ਤੂੜੀ ਦਾ ਰੇਟ ਦੱਸਿਓ ਭਾਈ ਕੀ ਆ? ਸਾਡੇ ਤਾਂ 500 ਆ ਆਪਣੀ, ਹਨਾ?
ਹਾਂ, 500, 550 ਆ।
550 ਕਹਿੰਦੇ ਨੇ, 500, 525, 550 ਐਂ ਵਿਕਦੀ ਹੈ। ਤੁਸੀਂ ਦੱਸਿਓ ਰੇਟ। ਵਿੱਚ ਵਿੱਚ ਹਨਾ, ਆਹ ਦੇਖਿਓ ਵੀਡੀਓ ਸ਼ਾਰਟ ਸਾਡੀ, 850 ਨੂੰ, 750 ਨੂੰ, ਇਹ ਤਾਂ ਗੱਪ ਆ ਨਾ ਜੀ?
ਹੋਊਗੀ।
ਹੈ? ਹੋ ਗਈ? ਫਿਰ ਆਪਣੇ ਕਾਹਤੋਂ ਨਹੀਂ ਹੋਈ ਇੰਨੀ ਮਹਿੰਗੀ?
ਆਪਣੇ
ਲੈ, ਫਿਰ ਆ ਜਾ। ਤੂੜੀ ਵਾਲੇ ਪਾ ਕੇ ਲੈ ਜਾਣ ਤੂੜੀ, ਤਾਂ ਹੀ ਹੈ, ਸਾਡੇ ਤਾਂ ਦੂਰ ਪੈਂਦੀ ਹੈ ਥੋੜਾ ਜਿਹਾ। ਆਟਾ ਕਿਹੜਾ ਗਾ? ਆ ਇੰਨਾ ਚ ਹੋਊ ਆਟਾ ਤਾਂ।
ਸਿਆਣ।
ਹੁਣ ਮੈਨੂੰ ਕੀ ਪਤਾ ਤੇ ਇਹਦੀ ਨਿਸ਼ਾਨੀ ਲਾਈ ਹੋਈ ਆ। ਅੱਗੇ ਤਾਂ ਹਨਾ ਬੋਰੀਆਂ ਤੇ ਨਾਂ ਪਾ ਲੈਂਦੇ, ਕੁਲਵੀਰ ਸਿੰਘ, ਧੰਨਾ ਸਿੰਘ, ਹਾਂ, ਧੰਨਾ ਸਿੰਘ ਹੈ, ਬੋਰੀ ਤੇ ਨਾਂ ਪਾ ਲੈਂਦੇ ਸੀ। ਅੱਗੇ ਧਰ ਕੇ ਆਉਂਦੇ ਹਨਾ। ਤੇ ਹਾਂ।
ਦੇਖਿਆ ਨਾਂ ਲਿਖਿਆ ਹੋਇਆ?
ਹੁਣ ਨਹੀਂ ਦੇਖਿਆ, ਪਹਿਲਾਂ ਤਾਂ ਜਦੋਂ ਅਸੀਂ ਕੁਆਰੇ ਹੁੰਦੇ ਉਦੋਂ ਤਾਂ ਸਾਡੇ ਪਾਪੇ ਦਾ ਨਾਂ ਹੁੰਦਾ।
ਫਿਰ ਉਦੋਂ ਸਾਡਾ ਕਿੱਥੇ ਸੀ ਨਾਂ?
ਮੇਰੇ ਆਈ ਤਾਂ ਤੁਸੀਂ ਪਿਹਾ ਕੇ ਲਿਆਉਂਦੇ, ਉਦੋਂ ਵੀ ਨਾਂ ਹੁੰਦਾ।
ਅੱਜ ਤੱਕ ਇਹ ਧਰ ਕੇ ਨਹੀਂ ਆਏ ਅੱਜ ਤੱਕ।
ਆਹੋ, ਧਰ ਕੇ ਆਉਂਦੇ ਤਾਂ ਹਜੇ ਹੋਣਗੇ।
ਉਹਦੀ ਵਿਆਹ ਕੇ ਲਿਆਉਂਦੇ।
ਪੀਹਣਾ ਹੁਣ ਤੁਰਤ ਪੈਰ ਤੇ ਪਿਹਾਇਆ ਜਾਂਦਾ। ਐਤਕੀਂ ਬਣਾ ਲਿਆ ਮੂੰਹ ਅੱਗੇ ਸਮਿਆਉਂਦੇ ਹਨਾ। ਤਾਹਾਂ ਚੜ੍ਹਾਂ।
ਆਟਾ ਸਿਆਣ ਲਈ।
ਆਟਾ ਹੁਣ ਮੈਨੂੰ ਤੇ ਨਿਸ਼ਾਨੀ ਲਾਈ ਹੋਊ ਕੋਈ। ਕਿਹੜੇ ਆਟੇ
ਮੈਂ ਹੀ ਸਿੱਟ ਲਿਆ, ਮੇਰੇ ਨਹੀਂ ਯਾਦ।
ਮੈਨੂੰ ਕੀ ਪਤਾ, ਹੁਣ ਖੋਲ ਕੇ ਪਤਾ ਲੱਗੂ ਇਹਦਾ। ਜਾਂ ਤੈਨੂੰ ਸਿਆਣ ਆ, ਦੱਸ ਦੇ। ਬੋਰੀਆਂ ਇੱਕੋ ਜਿਹੀਆਂ ਜਾਂ ਹਰੀਆਂ ਲੈ ਕੇ ਜਾਣੀਆਂ, ਦੋ ਦੋ ਚਿੱਟੀਆਂ ਲੈ ਕੇ ਜਾਣੀਆਂ ਤੇ ਦੋ ਪੀਲੀਆਂ ਲੈ ਕੇ ਜਾਣੀਆਂ ਤੇ ਸੀ ਬੋਰੀਆਂ ਅੱਡ ਅੱਡ ਦੀਆਂ ਲੈ ਕੇ ਜਾਣੀਆਂ ਸੀ। ਜਾਂ ਨਾਮ ਲਿਖਣਾ ਸੀ ਉੱਤੇ, ਨਿਸ਼ਾਨੀ ਲਾਉਣੀ ਸੀ। ਇਹ ਆਟਾ ਲੇਟੀ।
ਕਿੱਥੇ ਰਹਿਣ?
ਲੇਟੀ ਉਧਰ ਹੀ ਧਰ ਦੇ। ਉਹ ਦੋ ਬੋਰੀਆਂ ਖੋਲਾਂਗੇ ਫੀਡ ਦੀਆਂ ਅੱਜ, ਉਹਨਾਂ ਤੇ ਨਾ ਸਿੱਟਦੀਂ। ਨੀਵਾਂ ਬਾਹਲਾ ਧਾਰਾ ਜਿਹਾ। ਅੱਗੇ ਹਨਾ, ਜਦੋਂ ਕੁਮਾਰੇ ਹੁੰਦੇ ਸੀ, ਮੇਲੇ ਤੇ ਜਾਂਦੇ ਜਾਂ ਦਸਵੀਂ ਤੇ ਜਾਂਦੇ ਜਾਂ ਮੱਸਿਆ ਤੇ ਜਾਂਦੇ, ਟਰਾਲੀ 'ਚ ਜਾਂਦੇ ਜੋੜ ਕੇ ਸਾਰਾ ਆਸ ਗੁਆਂਢ। ਹੁਣ ਤਾਂ ਆਲੇ ਘਰ ਘਰ ਗੱਡੀਆਂ ਨੇ ਹਨਾ, ਗੱਡੀਆਂ ਤੇ ਵਗ ਜਾਣਾ। ਟਰਾਲੀਆਂ 'ਚ ਨਾ ਐ ਬੈੱਡ ਤੇ ਬਹਿ ਕੇ ਜਾਂਦੀਆਂ। ਮਾਵਾਂ ਸਾਡੀਆਂ ਗਾਲਾਂ ਦਿੰਦੀਆਂ, ਨੀ ਡਿੱਗ ਜਾਓਗੀਆਂ ਮਗਰ, ਨੀ ਚੀਜ਼ ਥੱਲੇ ਆ ਜੂ। ਉਹ ਟਾਈਮ ਆਉਣਾ ਹੀ ਨਹੀਂ ਹੁਣ ਮੁੜ ਕੇ, ਇੰਨਾ ਵਧੀਆ ਟਾਈਮ ਸੀ। ਹੁਣ ਤਾਂ ਕਿਸੇ ਨੂੰ ਹੀ ਨਹੀਂ ਕੋਈ ਜਰਦਾ, ਨਾ ਕੋਈ ਦੱਸਦਾ, ਕੱਲੇ ਹੀ ਐਂ ਪਤਾ ਲੱਗਦਾ ਗੱਡੀ ਉਹ ਲੰਘ ਗਈ ਫਲਾਨਿਆਂ ਦੀ, ਫਲਾਨੇ ਥਾਂ, ਕਿੱਥੇ ਗਏ ਨੇ, ਕਿੱਥੇ ਗਏ ਨੇ। ਧੋਤੇ ਕੱਪੜੇ ਪਾ ਕੇ ਗਏ ਸੀ ਨਾ।
ਇਹਨਾਂ ਨੂੰ ਲੱਗਦਾ ਬਾਹਲਾ ਆਟਾ, ਦੂਜੇ ਕੱਪੜਿਆਂ ਨੂੰ।
ਹੁਣ ਲਾਹ ਦਿਓ, ਕੁੜਤਾ ਪਜਾਮਾ ਪਾ ਲਿਓ ਜਾਂ ਦੂਜਾ ਹਰਾ ਜਿਹਾ ਪਾ ਲਿਓ, ਹਨਾ।
ਉਹ ਲਿਆ ਲੇਟੀ ਮੂਹਰੇ।
ਅੱਛਾ, ਆ ਲੇਟੀ। ਇਧਰ ਨੂੰ ਰੱਖਦਾ ਫਿਰ ਖਿੱਚਿਆ ਨਹੀਂ ਹੈ ਨਾ। ਲੋ ਜੀ, ਟਾਈਮ ਹੈ ਦੁਪਹਿਰ ਦਾ ਹੈਗਾ ਤੇ ਅੱਜ ਦੇਖੋ ਲੈਣੋਂ ਬਾਹਰ ਮੰਜੇ ਡਹੇ ਪਏ ਨੇ, ਅੱਜ ਧੁੱਪ ਪੈਗੀ। ਸਰਦਾਰ ਜੀ ਆਟਾ ਪਿਹਾ ਲਿਆ ਕੇ ਲਾਹ ਕੇ ਕੱਪੜੇ ਬਦਲ ਕੇ ਪੈ ਗਏ। ਕੱਲ੍ਹ ਕੱਪੜੇ ਨਹੀਂ ਸੁੱਕੇ ਸੀ, ਅੱਜ ਫੇਰ ਧੁੱਪੇ ਸੁੱਟੇ ਨੇ। ਹੁਣ ਚਾਹ ਪੀ ਕੇ ਦੇਖਦੇ ਆਂ, ਪ੍ਰੈਸ ਕਰ ਦਿਆਂਗੇ। ਸਰਦਾਰ ਜੀ ਕੱਖ ਪਾ ਲੈਣਗੇ, ਮੈਂ ਕਰ ਪ੍ਰੈਸ, ਫੇਰ ਧਰੂੰਗੀ ਸਬਜ਼ੀ। ਸਬਜ਼ੀ ਇੱਧਰ ਕੱਟ ਕੇ ਧਰਤੀ। ਚਾਹ ਨਾਲ ਪੰਜੀਰੀ। ਤੁਸੀਂ ਖਾਓਗੇ ਆ? ਹੈਂ?
ਖਾ ਲਾਂਗੇ।
ਪੱਟਾਂ ਹੋਰ?
ਪੱਟ ਲਾਂਗੇ ਕੋਈ ਨਾ ਆਪੇ।
ਤੇ ਪਾ ਲਓ ਜੀ ਫਿਰ। ਉਹ ਤਾਂ ਪਈ ਵੀ ਆ ਪੱਟੀ। ਉਹ ਨਾ ਥੋੜੀ ਨਿੱਘੀ ਪਏਗੀ, ਜੇ ਠੰਡੀ ਕਰਕੇ ਪਾਵੇ ਫਿਰ। ਬੀਬੀ ਨੂੰ ਐਂ ਸੀ ਵੀ ਬਿੱਲੀਆਂ ਬਾਹਲੀਆਂ ਫਿਰਦੀਆਂ ਨੇ ਹਨਾ, ਮੂੰਹ ਨਾ ਪਾ ਜਾਣ। ਬੀਬੀ ਨੇ ਨਿੱਘੀ ਨਿੱਘੀ ਉਹ ਕਰਤੀ, ਕਹਿੰਦੀ ਹੁਣ ਉਹਨੇ ਫਿਰ ਰਾਤ ਨੂੰ ਫਿਰ ਔਖਾ ਹੋ ਜਾਊਗਾ ਹਨਾ। ਨਿੱਘੀ ਨਿੱਘੀ ਕਹੋ ਜਾਂ ਵੱਧ ਜੰਮ ਗਈ। ਮੇਰੇ ਵਾਲੀ ਤੇ ਨਹੀਂ ਜੰਮੀ, ਕਿਉਂ ਮੇਰੇ ਵਾਲੀ ਚ ਘਿਓ ਘੱਟ ਸੀਗਾ, ਇਹਨਾਂ ਵਾਲੀ ਚ ਵੱਧ ਸੀ, ਮੈਂ ਜਾਣ ਕੇ ਨਹੀਂ ਘਿਓ ਪਾਇਆ। ਘਿਓ ਤਾਂ ਹੁਣ ਸੁੱਖ ਨਾਲ ਹੋਰ ਵੀ ਪੈ ਗਿਆ। ਜੱਗ ਚ ਕੱਢ ਲੈਣੀ ਹੁਣ, ਪਾਉਣੀ ਸੌਖੀ ਰਹੀ। ਚਾਰ ਕੌਲੇ, ਪੰਜਵਾਂ ਢੱਕਣ।
ਅੱਜ ਕੱਲ ਫਲਾਂ ਫੁਲਾਂ ਨੂੰ ਤਾਂ ਜੀ ਨਹੀਂ ਕਰਦਾ, ਜਾਂ ਪੰਜੀਰੀ ਜਾਂ ਖੋਆ ਜਾਂ ਗੱਚਕ, ਮੂੰਗਫਲੀਆਂ ਜਾਂ ਕੁਛ ਤਾਂ ਖਾ ਲੈਣੇ ਹਨਾ।
ਮੂੰਗਫਲੀ ਲਿਆਉਣ ਵਾਲੀ ਆ।
ਮੂੰਗਫਲੀ ਮੁੱਕ ਗਈ ਆਪਣੇ ਹਨਾ, ਲਿਆਉਣ ਵਾਲੀ ਆ। ਤੇ ਚਲੋ ਜੀ, ਆਪਾਂ ਪੀ ਲੈਣੇ ਚਾਹ, ਚਾਹ ਪੀ ਕੇ ਕਰਦੇ ਆ ਕੰਮ ਸ਼ੁਰੂ ਹੋਰ ਦੁਬਾਰੇ। ਬਰਨਾਲੇ ਤੋਂ ਦਵਾਈ ਤੇਰੇ ਮਾਮੇ ਕਿਆਂ ਨੇ, ਜੋ ਸਿੰਦਾ ਬਾਹਰ ਗਿਆ ਤੀ, ਅੜੀਸਰ ਪਾ ਕੇ ਗਈ ਤੀ ਪਹਿਲਾਂ, 3 ਸਾਲ ਹੋ ਗਏ ਉਹਨੂੰ। ਲੋ ਜੀ, ਆਪਾਂ ਕਰਦੇ ਆ ਪ੍ਰੈਸ। ਅੰਦਰ ਵੜਨ ਨੂੰ ਮੇਰਾ ਜੀ ਨਹੀਂ ਕਰਿਆ, ਸਬਜ਼ੀ ਦਾ ਵੀ ਟਾਈਮ ਹੋ ਪਿਆ ਹੈ ਤੇ 2 ਵਜੇ ਨੇ। ਮੈਂ ਕਿਹਾ ਚੱਲ ਦੋ ਸੂਟ ਸਰਦਾਰ ਜੀਆਂ ਦੇ ਨੇ, ਦੋ ਮੇਰੇ ਨੇਗੇ, ਚਾਰ ਸੂਟ ਨੇ ਪ੍ਰੈਸ ਕਰਨ ਵਾਲੇ। ਤੇ ਹੁਣ ਕਰ ਦੇਣੀ ਹੈਗੀ, ਫੇਰ ਮੱਝਾਂ ਬੰਨ੍ਹ ਕੇ ਫੇਰ ਸਬਜ਼ੀ ਬਣਾਉਂਗੀ। ਭਾਂਡੇ ਚਾਹ ਪੀ ਕੇ ਇਕੱਠੇ ਕਰਤੇ, ਮੈਂ ਭਾਂਡੇ ਤਾਂ ਫੇਰ ਵੀ ਮਾਂਜ ਜਾਣਗੇ, ਇੱਥੇ ਧੁੱਪ ਜੀ ਆ, ਸੇਕ ਜਾਊਗਾ। ਉਹੀ ਨਹੀਂ ਖਿਆਲ ਕੀਤਾ, ਇੱਥੇ 10 ਮਿੰਟ ਬਹਿ ਕੇ ਖਰਾਬ ਕਰਤੇ, ਨਹੀਂ 10 ਮਿੰਟਾਂ 'ਚ ਦੋ ਸੂਟ ਤਾਂ ਹੁੰਦੇ, ਇੱਕ ਸੂਟ ਹਨਾ। ਤੇ ਬਲ ਤਾਂ ਇਹ ਚ ਕਾਹਨੂੰ ਨੇ ਜਦੋਂ ਆਪਾਂ ਪਾ ਲੈਣੇ ਆ ਹਨਾ। ਤੇ ਮੈਂ ਨਗਰ ਕੀਰਤਨ ਵਾਲੇ ਦਿਨ ਪਾ ਲਿਆ ਸੀ, ਫਿਰ ਕੱਲ ਪਾ ਲਿਆ। ਮੈਂ ਕਿਹਾ ਧੋਣ ਵਾਲਾ ਤਾਂ ਹੋ ਗਿਆ, ਧੋ ਕੇ ਧਰ ਦੂੰਗੀ। ਹਜੇ ਪਰਾਂ ਉਰਾਂ ਜਾਣ ਵਾਲਾ ਹੈਗਾ ਪਿੰਡ ਗਲੀ 'ਚ। ਇੰਨੀ ਮਹਿੰਗਾਈ ਹੋਈ ਪਈ ਆ ਸਲਾਈਆਂ ਦੀ, ਕੱਪੜੇ ਦੀ। ਕਦਰ ਕਰਨੀ ਚਾਹੀਦੀ ਆਪਾਂ, ਐ ਨਹੀਂ ਹੈਗਾ ਵੀ ਪਿਛਲੇ ਸਾਲ ਸਮਿਆ ਲਿਆ ਕਿ ਘਰੇ ਲਾ ਕੇ ਗਾਹਾਂ ਨੂੰ ਪਰਾਂ ਸੁੱਟ ਤੇ। ਮੇਰੇ ਤਾਂ ਕਈ ਕਈ ਸਾਲਾਂ ਦੇ ਪਏ ਨੇ, ਤੁਸੀਂ ਦੇਖਦੇ ਹੋ ਗਰਮ ਸੂਟ, ਜਿੱਦਾਂ ਚੈਨਲ ਬਣੇ ਨੇ ਕਿ ਹੋਰ ਦੋ ਤਿੰਨ ਸੂਟ ਸਮਿਆਏ ਤੇ ਉਹੀ ਪਾਈ ਜਾਂਦੀ ਹਾਂ ਹਜੇ। ਕਦਰ ਕਰਨੀ ਚਾਹੀਦੀ ਆਪਾਂ ਪੈਸੇ ਦੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਤੇ ਬਸ ਆਹੀ ਰੂਟੀਨ 'ਚ ਹਰ ਰੋਜ਼ ਭੈਣਾਂ ਦੇ ਕੰਮ ਨੇ ਹਨਾ। ਕੋਈ ਨਵਾਂ ਸਾਲ ਚੜ੍ਹੀ ਜਾਵੇ, ਕੋਈ ਤਿਉਹਾਰ ਆਈ ਜਾਵੇ, ਕੋਈ ਵਿਹਾਰ ਆਈ ਜਾਵੇ, ਬਸ ਇਹੀ ਕੰਮ ਨੇ। ਬਦਲਵਾਂ ਜਿਹਾ ਹੋਵੇ, ਵਧੀਆ ਰਹਿੰਦਾ ਹੈਗਾ। ਮੈਂ ਕਿਹਾ ਫਿਰ ਐਂ ਮੰਜਿਆਂ ਦੇ ਟੰਗੇ ਭੈੜੇ ਲੱਗਦੇ ਨੇ ਜੀ, ਇਹ ਤਾਂ ਕਰਦਾ ਨਹੀਂ ਤੇ ਪ੍ਰੈਸ ਕਰਨ ਨੂੰ ਮਨ ਜਿਹਾ ਮਾਰ ਕੇ ਕਰਨ ਹੀ ਲੱਗ ਗਈ। ਕਿ ਠੰਡ 'ਚ ਨੀ ਜੀ ਕਰਦਾ, ਅੰਦਰ ਨਹੀਂ ਵੜਨ ਨੂੰ ਜੀ ਨਹੀਂ ਕਰਿਆ, ਹਰ ਪੂਰੇ ਚੱਕ ਲਈ। ਮੈਂ ਕਿਹਾ ਚੱਲ ਸਬਜ਼ੀ ਬਾਅਦ 'ਚ ਕਰ ਲੂੰਗੀ। ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਸੋਹਣੇ ਜਿਹੇ ਵਲੌਗ ਨਾਲ। ਆਪਾਂ ਆਪਣੀ ਪ੍ਰੈਸ ਕਰਕੇ ਕੱਪੜੇ ਥਾਂ ਟਿਕਾਣੇ ਸਾਂਭ ਲੈਣੇ ਆਂਗੇ।
ਬਹੁਤੀਆਂ ਭੈਣਾਂ ਹਨਾ ਧੋ ਕੇ ਤੈਅ ਮਾਰ ਕੇ ਰੱਖਦੀਆਂ ਹੋਣਗੀਆਂ, ਪ੍ਰੈਸ ਜਦੋਂ ਜਾਣਾ ਹੁੰਦਾ ਉਦੋਂ ਕਰਦੀਆਂ ਹੋਣਗੀਆਂ। ਮੈਂ ਬਸ ਜਦੋਂ ਧੋ ਦੇਣੀ ਉਦੋਂ ਕਰਕੇ ਰੱਖ ਦੇਣੀ ਹੈਂਗਰਾਂ 'ਚ, ਇਹ 'ਚ ਕੋਈ ਵਲ ਨਹੀਂ ਪੈਂਦੇ। ਸੌਲ ਆਏ ਧਰਤਾ, ਇਹਦੇ ਨਾਲ ਹੀ ਸਲਵਾਰ ਧਰ ਦੂੰਗੀ। ਸੌਲ ਵਿਚਾਲੇ ਤਾਂ ਲਾ ਦੇਣੀ ਹੁੰਦੀ ਸਟੋਲ ਜਿਹਾ, ਕਿਉਂਕਿ ਫਿਰ ਲੱਭਣੇ ਸੌਖੇ ਹੋ ਜਾਂਦੇ ਨੇ। ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।